ਰਾਜੀਵ ਗਾਂਧੀ ਯੂਨੀਵਰਸਿਟੀ ਲਵੇ ਆ ਕੇ ਥਾਰ ਵਾਲੇ ਪਹਿਲਾਂ ਤਾਂ ਦੋ ਬੰਦੇ ਮਜ਼ਦੂਰ ਰਗੜੇ ਨੇ ਦਿਹਾੜੀਦਾਰ, ਉਸ ਤੋਂ ਬਾਅਦ ਇਹਦੇ ਵਿੱਚ ਜਾ ਕੇ ਰੋਂਗ ਸਾਈਡ ਜਾ ਕੇ ਇਹਦੇ ਉਹ ਕਰਿਆ। ਡਰਿੰਕ ਨਾਲ ਪੂਰਾ ਦੀ ਜੀ, ਜਿਹੜੇ ਬੰਦਿਆਂ ਨਾਲ ਡਰਿੰਕ ਕਰਕੇ ਆਇਆ ਉਹ ਬੰਦੇ ਕਹਿ ਰਹੇ ਨੇ, ਕਹਿੰਦੇ ਤੋਂ ਆਪਣੇ ਆਪ ਤੋਂ ਖੜਿਆ ਨਹੀਂ ਜਾ ਰਿਹਾ।
ਇਹ ਸਾਡੇ ਨਾਲ ਕੇਅਰ ਟੇਕਰ ਹੈ ਜੀ, ਥਾਪਰ ਦੇ ਵਿੱਚ ਲੱਗੇ ਹੋਏ ਸੀ ਤੇ ਸਾਨੂੰ ਤਾਂ ਮਤਲਬ ਉੱਥੇ ਨਿਊਜ਼ ਪਹੁੰਚੀ ਹੈ ਕਿ ਹਾਂ ਇੱਦਾਂ ਕਰਕੇ ਕਿਸੇ ਕੁੜੀ ਦਾ ਐਕਸੀਡੈਂਟ ਹੋਇਆ, ਬਖਸ਼ੀਵਾਲ ਤੋਂ ਡਿਊਟੀ ਆ ਰਹੀ ਸੀ ਉਹ।
ਠੀਕ ਹੈ। ਕੀ ਨਾਮ ਭਾਜੀ ਆਪਣਾ?
ਕੁਲਦੀਪ ਸਿੰਘ।
ਪੁਲਿਸ ਜੀ, ਕੀ ਗੱਲ ਹੋਈ ਐਕਸੀਡੈਂਟ ਕੀ ਨਾਲ ਹੋਇਆ, ਕੀ ਗੱਲ ਹੋਈ, ਕਿਹੜੀ ਜਗ੍ਹਾ ਹੋਇਆ?
ਰਾਤ ਡਿਊਟੀ ਤੇ ਨੂੰ ਆ ਰਹੀ ਸੀ, ਥਾਪਰ 'ਚ ਜੋਬ ਕਰਦੀ ਤੀ, ਉੱਥੋਂ ਆ ਕੇ ਆਪਣੇ ਰਾਜੀਵ ਗਾਂਧੀ ਯੂਨੀਵਰਸਿਟੀ ਲਵੇ ਆ ਕੇ ਥਾਰ ਵਾਲੇ ਪਹਿਲਾਂ ਤਾਂ ਦੋ ਬੰਦੇ ਮਜ਼ਦੂਰ ਰਗੜੇ ਨੇ ਦਿਹਾੜੀਦਾਰ, ਉਸ ਤੋਂ ਬਾਅਦ ਇਹਦੇ ਵਿੱਚ ਜਾ ਕੇ ਰੋਂਗ ਸਾਈਡ ਜਾ ਕੇ ਇਹਦੇ ਉਹ ਕਰਿਆ।
ਡੈਥ ਹੋਈ ਉਹਨਾਂ ਦੀ?
ਹਾਂਜੀ।
ਤੁਹਾਡੇ ਕੀ ਲੱਗ ਰਹੀ ਸੀ?
ਮੇਰੇ ਵਾਈਫ ਤੀ ਜੀ।
ਡੈਥ ਹੋ ਗਈ ਉਹਨਾਂ ਦੀ?
ਹਾਂਜੀ, ਉਹਦੀ ਮੌਕੇ 'ਤੇ ਹੀ ਡੈਥ ਹੋ ਗਈ ਤੀ ਉੱਥੇ।
ਕੀ ਡਰਿੰਕ ਕੀਤੀ ਸੀ?
ਡਰਿੰਕ ਨਾਲ ਪੂਰਾ ਦੀ ਜੀ, ਜਿਹੜੇ ਬੰਦਿਆਂ ਨਾਲ ਡਰਿੰਕ ਕਰਕੇ ਆਇਆ ਉਹ ਬੰਦੇ ਕਹਿ ਰਹੇ ਨੇ, ਕਹਿੰਦੇ ਤੋਂ ਆਪਣੇ ਆਪ ਤੋਂ ਖੜਿਆ ਨਹੀਂ ਜਾ ਰਿਹਾ।
ਕਿੰਨੇ ਜਾਣੇ ਸੀ ਗੱਡੀ 'ਚ?
ਗੱਡੀ 'ਚ ਬਕਾਇਦਾ ਪੁਲਿਸ ਵਾਲੇ ਤਾਂ ਇੱਕੋ ਦੱਸ ਰਹੇ ਨੇ, ਜਾਣੀ ਲੱਗਦੇ ਨੇ ਵੀ ਤਿੰਨ ਜਣੇ ਤੀ ਉਹਦੇ ਵਿੱਚ।
ਕਿਵੇਂ ਦੀ ਕਾਰਵਾਈ ਜਾਂਦੇ ਹੋ ਤੁਸੀਂ?
ਕਾਰਵਾਈ ਹਜੇ ਕੁਛ ਨਹੀਂ ਹੈਗੀ, ਠੰਡੀ ਕਾਰਵਾਈ ਹੈ ਜੀ।
ਤੁਸੀਂ ਕੀ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਆਪਣਾ ਇਨਸਾਫ ਚਾਹੁੰਦੇ ਹਾਂ ਜੀ।
ਫੈਮਿਲੀ 'ਚ ਕੌਣ ਕੌਣ ਆ ਹੋਰ ਜਿਹਨਾਂ ਦੀ ਡੈਥ ਹੋਈ, ਉਹਨਾਂ ਦੀ ਫੈਮਿਲੀ 'ਚ ਕੌਣ ਕੌਣ ਆ?
ਜਿਹਨੇ ਡੈਥ ਹੋਈ ਆ, ਬੱਚੇ ਨੇ ਜੀ, ਤਿੰਨ ਬੱਚੇ ਨੇ, ਦੋ ਕੁੜੀਆਂ ਨੇ, ਇੱਕ ਮੁੰਡਾ ਜੀ।
ਹਾਂਜੀ। ਕਿੰਨੀ ਕੁ ਉਮਰ ਹੈ ਉਹਨਾਂ ਦੀ?
ਇਹਨਾਂ ਦੇ 40 ਕੁ ਸਾਲ ਦੇ ਨੇ।
Dead body?
Dead body ਹੁਣ ਮੋਰਚਰੀ 'ਚ ਹੈ, ਪੁਲਿਸ ਵਾਲੇ, ਪੁਲਿਸ ਪ੍ਰਸ਼ਾਸਨ ਆਊਗਾ ਫਿਰ ਉਹ ਕਰੂਗਾ ਜੀ।
ਮੌਕੇ 'ਤੇ ਡੈਥ ਹੋ ਗਈ?
ਹਾਂ, ਮੌਕੇ 'ਤੇ ਔਨ the support ਹੋਈ ਹੈ ਜੀ।
ਥਾਣਾ ਕਿਹੜਾ ਪੈਂਦਾ?
ਥਾਣਾ ਬਖਸ਼ੀਵਾਲ ਜੀ।
ਕੀ ਨਾਮ ਹੈ ਜੀ?
ਮੇਰਾ ਰਣਜੀਤ ਕੌਰ ਹੈ ਜੀ।
ਰਣਜੀਤ ਜੀ, ਇਹ ਜਿਹੜਾ ਐਕਸੀਡੈਂਟ ਕਿਹਨਾਂ ਦਾ ਹੋਇਆ ਤੇ ਕਿਵੇਂ ਹੋਇਆ?
ਇਹ ਸਾਡੇ ਨਾਲ ਕੇਅਰ ਟੇਕਰ ਹੈ ਜੀ, ਥਾਪਰ ਦੇ ਵਿੱਚ ਲੱਗੇ ਹੋਏ ਸੀ ਤੇ ਸਾਨੂੰ ਤਾਂ ਮਤਲਬ ਉੱਥੇ ਨਿਊਜ਼ ਪਹੁੰਚੀ ਹੈ ਕਿ ਹਾਂ ਇੱਦਾਂ ਕਰਕੇ ਕਿਸੇ ਕੁੜੀ ਦਾ ਐਕਸੀਡੈਂਟ ਹੋਇਆ, ਬਖਸ਼ੀਵਾਲ ਤੋਂ ਡਿਊਟੀ ਆ ਰਹੀ ਸੀ ਉਹ ਤੇ ਵੀ ਹਿਰਦਾਪੁਰ ਦੀ ਕੁੜੀ ਆ।
ਠੀਕ ਹੈ ਜੀ।
ਫਿਰ ਸਾਨੂੰ ਥੋੜ੍ਹਾ ਡਾਊਟ ਪੈ ਗਿਆ, ਫਿਰ ਅਸੀਂ ਨਾਲ ਦੀ ਨਾਲ ਉਸਦਾ ਫੋਨ ਲਗਾਇਆ, ਨਹੀਂ ਲੱਗਿਆ। ਉਸ ਤੋਂ ਬਾਅਦ ਜਦੋਂ ਅਸੀਂ ਭਾਜੀ ਨੂੰ ਫੋਨ ਲਾਇਆ, ਫਿਰ ਇਹਨਾਂ ਤੋਂ ਪਤਾ ਲੱਗਿਆ ਕਿ ਉਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਉਹਨਾਂ ਨੂੰ ਰਜਿੰਦਰਾ ਲਿਆਇਆ ਜਾ ਰਿਹਾ, ਪਰ ਉਹ ਮੌਕੇ 'ਤੇ ਹੀ ਉਹਨਾਂ ਦੀ ਮੈਨੂੰ ਲੱਗਦਾ ਡੈਥ ਹੋ ਗਈ ਸੀ ਜੀ।
ਐਕਸੀਡੈਂਟ ਹੋਇਆ ਕਿਵੇਂ, ਕਾਹਦੇ ਨਾਲ ਹੋਇਆ?
ਥਾਰ ਨਾਲ ਕਹਿ ਰਹੇ ਆ ਜੀ, ਥਾਰ ਗੱਡੀ ਕਾਲੇ ਰੰਗ ਦੀ ਸੀਗੀ, ਵੀ ਬੰਦੇ ਨੇ ਡਰਿੰਕ ਜ਼ਿਆਦਾ ਕੀਤੀ ਹੋਈ ਸੀ ਤੇ ਦੋ ਬੰਦੇ ਹੋਰ ਵੀ ਕਹਿੰਦੇ ਉਹਨੇ ਮਤਲਬ ਜ਼ਖਮੀ ਕਰੇ ਸੀ, ਉਹਨਾਂ ਦੀ ਵੀ ਮੈਨੂੰ ਲੱਗਦਾ ਡੈਥ ਹੋ ਗਈ ਜੀ ਮੌਕੇ 'ਤੇ ਹੀ।
ਕਿਵੇਂ ਕਾਰਵਾਈ ਜਾਂਦੇ ਪੁਲਿਸ ਪ੍ਰਸ਼ਾਸਨ ਵੱਲੋਂ ਕਾਰਵਾਈ ਸਹੀ ਕਰ ਰਹੇ?
ਹਾਲੇ ਤੱਕ ਤਾਂ ਸਾਨੂੰ ਕੁਝ ਨਹੀਂ ਪਤਾ ਲੱਗ ਰਿਹਾ ਜੀ, ਸਾਨੂੰ ਤਾਂ ਹਾਲੇ ਦਿਖਾਈ ਵੀ ਨਹੀਂ, ਡੈੱਡ ਬੋਡੀ ਵੀ ਨਹੀਂ ਮਿਲੀ, ਅਸੀਂ ਤਾਂ ਰਾਤ ਦੇ ਫਿਰ ਰਹੇ ਹਾਂ ਉਰੇ, ਦੇਖ ਲਓ।
ਕਿਵੇਂ ਦੀ ਕਾਰਵਾਈ ਜਾਂਦੇ ਹੋ ਜਿਹੜੇ ਗੱਡੀ ਵਾਲਾ ਵੱਲੋਂ, ਕਿਵੇਂ ਕਾਰਵਾਈ ਜਾਂਦੇ?
ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਜੀ ਉਹਨੂੰ। ਬੱਚਾ ਛੋਟਾ, ਦੇਖੋ ਵੀਰ ਜੀ ਖੜੇ ਨੇ ਕੋਲ ਇਹਨਾਂ ਦੇ, ਉਹਨਾਂ ਕਹਿੰਦਾ ਘਰ ਹੀ ਰੁਲ ਗਿਆ ਜੀ। ਬਹੁਤ ਵਧੀਆ ਕੁੜੀ ਸੀ ਉਹ, ਬਹੁਤ ਮਿਹਨਤੀ ਸੀ ਜੀ।